ਹਾਂਜੀ, ਸ੍ਰਿਸ਼ਟੀ ਦੋ ਪਾਪ ਜਗਤ ਵਿੱਚ ਪ੍ਰਵੇਸ਼। ਜਿਹਨੇ ਹਜੇ ਤੱਕ ਪਹਿਲਾ ਭਾਗ ਦੇਖਿਆ ਨਹੀਂਗਾ, ਉਹ ਜ਼ਰੂਰ ਦੇਖ ਲਿਓ। ਆਦਮ ਅਤੇ ਉਸ ਦੀ ਪਤਨੀ ਖੂਬਸੂਰਤ ਬਾਗ ਵਿੱਚ ਬਹੁਤ ਖੁਸ਼ੀ ਨਾਲ ਰਹਿੰਦੇ ਸਨ, ਜੋ ਪਰਮੇਸ਼ਰ ਨੇ ਉਹਨਾਂ ਲਈ ਬਣਾਇਆ ਸੀ। ਉਹਨਾਂ ਵਿੱਚੋਂ ਕਿਸੇ ਦੇ ਵੀ ਕੱਪੜੇ ਨਹੀਂ ਸਨ, ਪਰ ਉਸ ਤੋਂ ਉਹਨਾਂ ਨੂੰ ਕੋਈ ਵੀ ਸ਼ਰਮ ਨਹੀਂ ਸੀ, ਕਿਉਂਕਿ ਸੰਸਾਰ ਵਿੱਚ ਕੋਈ ਵੀ ਪਾਪ ਨਹੀਂ ਸੀ। ਉਹ ਆਮ ਤੌਰ ਤੇ ਬਾਗ ਵਿੱਚ ਘੁੰਮਦੇ ਅਤੇ ਪਰਮੇਸ਼ਰ ਨਾਲ ਗੱਲਾਂ ਕਰਦੇ ਸਨ। ਪਰ ਬਾਗ ਵਿੱਚ ਇੱਕ ਚਾਤਰ ਸੱਪ ਸੀ। ਉਸ ਨੇ ਔਰਤ ਨੂੰ ਪੁੱਛਿਆ, ਕੀ ਪਰਮੇਸ਼ਰ ਨੇ ਸੱਚਮੁੱਚ ਕਿਹਾ ਹੈ ਕਿ ਇਸ ਬਾਗ ਦੇ ਦਰੱਖਤਾਂ ਦੇ ਫਲ ਨਹੀਂ ਖਾਣੇ? ਔਰਤ ਨੇ ਉੱਤਰ ਦਿੱਤਾ, ਪਰਮੇਸ਼ਰ ਨੇ ਸਾਨੂੰ ਕਿਹਾ ਹੈ ਕਿ ਅਸੀਂ ਕਿਸੇ ਵੀ ਦਰੱਖਤ ਦੇ ਫਲ ਨੂੰ ਖਾ ਸਕਦੇ ਹਾਂ, ਪਰ ਬੁਰੇ ਭਲੇ ਦੇ ਗਿਆਨ ਦੇ ਫਲ ਨੂੰ ਨਹੀਂ ਖਾ ਸਕਦੇ। ਪਰਮੇਸ਼ਰ ਨੇ ਸਾਨੂੰ ਕਿਹਾ, ਅਗਰ ਤੁਸੀਂ ਇਸ ਫਲ ਨੂੰ ਖਾਓਗੇ ਜਾਂ ਇਸ ਨੂੰ ਛੂਹੋਗੇ ਤਾਂ ਤੁਸੀਂ ਮਰ ਜਾਓਗੇ। ਸੱਪ ਨੇ ਔਰਤ ਨੂੰ ਉੱਤਰ ਦਿੱਤਾ, ਇਹ ਸੱਚਾਈ ਨਹੀਂ ਹੈ, ਤੁਸੀਂ ਮਰੋਗੇ ਨਹੀਂ। ਪਰਮੇਸ਼ਰ ਜਾਣਦਾ ਹੈ ਕਿ ਜਿਵੇਂ ਹੀ ਤੁਸੀਂ ਇਸ ਨੂੰ ਖਾਓਗੇ, ਤੁਸੀਂ ਪਰਮੇਸ਼ਰ ਵਰਗੇ ਹੋ ਜਾਓਗੇ ਅਤੇ ਉਸ ਦੀ ਤਰ੍ਹਾਂ ਬੁਰੇ ਅਤੇ ਭਲੇ ਨੂੰ ਸਮਝਣ ਲੱਗ ਜਾਓਗੇ। ਔਰਤ ਨੇ ਦੇਖਿਆ ਕਿ ਫਲ ਸੁੰਦਰ ਹੈ ਅਤੇ ਦੇਖਣ ਨੂੰ ਸਵਾਦ ਲੱਗਦਾ ਹੈ। ਉਹ ਬੁੱਧਵਾਨ ਬਣਨਾ ਵੀ ਚਾਹੁੰਦੀ ਸੀ, ਇਸ ਲਈ ਉਸਨੇ ਫਲ ਤੋੜਿਆ ਅਤੇ ਖਾਧਾ। ਤਦ ਉਸਨੇ ਕੁਝ ਆਪਣੇ ਪਤੀ ਨੂੰ ਵੀ ਦਿੱਤਾ ਜੋ ਉਸ ਦੇ ਨਾਲ ਸੀ, ਅਤੇ ਉਸ ਨੇ ਵੀ ਖਾ ਲਿਆ। ਅਚਾਨਕ ਉਹਨਾਂ ਦੀਆਂ ਅੱਖਾਂ ਖੁੱਲ੍ਹ ਗਈਆਂ ਅਤੇ ਉਹਨਾਂ ਨੇ ਜਾਣਿਆ ਕਿ ਉਹ ਨੰਗੇ ਸਨ। ਉਹਨਾਂ ਨੇ ਆਪਣੇ ਸਰੀਰ ਢੱਕਣ ਲਈ ਪੱਤਿਆਂ ਨੂੰ ਸਿਉਂ ਕੇ ਕੱਪੜੇ ਬਣਾਉਣ ਦੀ ਕੋਸ਼ਿਸ਼ ਕੀਤੀ। ਤਦ ਤੱਕ ਆਦਮੀ ਅਤੇ ਉਸ ਦੀ ਪਤਨੀ ਨੇ ਬਾਗ ਵਿੱਚ ਆਉਂਦਿਆਂ ਪਰਮੇਸ਼ਰ ਦੀ ਆਵਾਜ਼ ਸੁਣੀ। ਉਹ ਦੋਨੇ ਪਰਮੇਸ਼ਰ ਤੋਂ ਛੁਪ ਗਏ। ਤਦ ਪਰਮੇਸ਼ਰ ਨੇ ਆਦਮੀ ਨੂੰ ਆਵਾਜ਼ ਮਾਰੀ, ਤੂੰ ਕਿੱਥੇ ਹੈ? ਆਦਮ ਨੇ ਉੱਤਰ ਦਿੱਤਾ, ਮੈਂ ਬਾਗ ਵਿੱਚ ਤੇਰੇ ਚੱਲਣ ਦੀ ਆਵਾਜ਼ ਸੁਣੀ ਅਤੇ ਡਰ ਗਿਆ, ਕਿਉਂਕਿ ਮੈਂ ਨੰਗਾ ਹਾਂ, ਇਸ ਲਈ ਮੈਂ ਛੁਪ ਗਿਆ। ਤਦ ਪਰਮੇਸ਼ਰ ਨੇ ਉਸ ਤੋਂ ਪੁੱਛਿਆ, ਤੈਨੂੰ ਕਿਸ ਨੇ ਦੱਸਿਆ ਕਿ ਤੂੰ ਨੰਗਾ ਹੈ? ਕੀ ਤੂੰ ਉਹ ਫਲ ਖਾ ਲਿਆ ਜਿਹੜਾ ਮੈਂ ਤੈਨੂੰ ਖਾਣੇ ਤੋਂ ਮਨ੍ਹਾ ਕੀਤਾ ਸੀ? ਆਦਮ ਨੇ ਉੱਤਰ ਦਿੱਤਾ, ਤੂੰ ਮੈਨੂੰ ਇਹ ਔਰਤ ਦਿੱਤਾ, ਉਸ ਨੇ ਮੈਨੂੰ ਇਹ ਫਲ ਦਿੱਤਾ। ਤਦ ਪਰਮੇਸ਼ਰ ਨੇ ਔਰਤ ਨੂੰ ਪੁੱਛਿਆ, ਤੂੰ ਇਹ ਕੀ ਕੀਤਾ? ਔਰਤ ਨੇ ਉੱਤਰ ਦਿੱਤਾ, ਸੱਪ ਨੇ ਮੇਰੇ ਨਾਲ ਚਲਾਕੀ ਕੀਤੀ। ਪਰਮੇਸ਼ਰ ਨੇ ਸੱਪ ਨੂੰ ਕਿਹਾ, ਤੂੰ ਸਰਾਪਤ ਹੈ, ਤੂੰ ਪੇਟ ਭਰ ਰੀਂਗੇਗਾ ਅਤੇ ਮਿੱਟੀ ਖਾਏਗਾ। ਤੂੰ ਅਤੇ ਔਰਤ ਇੱਕ ਦੂਸਰੇ ਨੂੰ ਨਫ਼ਰਤ ਕਰੋਗੇ ਅਤੇ ਤੇਰੇ ਬੱਚੇ ਅਤੇ ਉਸ ਦੇ ਬੱਚੇ ਵੀ ਇੱਕ ਦੂਸਰੇ ਨੂੰ ਨਫ਼ਰਤ ਕਰਨਗੇ। ਔਰਤ ਦੀ ਸੰਤਾਨ ਤੇਰਾ ਸਿਰ ਫੇਹੇਗੀ ਅਤੇ ਤੂੰ ਉਸ ਦੀ ਅੱਡੀ ਨੂੰ ਡੱਸੇਗਾ। ਤਦ ਪਰਮੇਸ਼ਰ ਨੇ ਔਰਤ ਨੂੰ ਕਿਹਾ, ਬੱਚੇ ਦਾ ਜਣਨਾ ਮੈਂ ਤੇਰੇ ਲਈ ਬਹੁਤ ਦਰਦਨਾਕ ਕਰ ਦੇਵਾਂਗਾ। ਤੂੰ ਆਪਣੇ ਪਤੀ ਲਈ ਚਾਹ ਰੱਖੇਂਗੀ ਅਤੇ ਉਹ ਤੇਰੇ ਉੱਤੇ ਹੁਕਮ ਚਲਾਵੇਗਾ।
ਪਰਮੇਸ਼ਰ ਨੇ ਆਦਮੀ ਨੂੰ ਕਿਹਾ, ਤੂੰ ਆਪਣੀ ਪਤਨੀ ਦੀ ਸੁਣੀ ਅਤੇ ਮੇਰਾ ਹੁਕਮ ਤੋੜਿਆ। ਹੁਣ ਭੂਮੀ ਸਰਾਪਤ ਹੈ ਅਤੇ ਭੋਜਨ ਪੈਦਾ ਕਰਨ ਲਈ ਤੈਨੂੰ ਕਠਿਨ ਮਿਹਨਤ ਕਰਨੀ ਪਵੇਗੀ। ਤਦ ਤੂੰ ਮਰ ਜਾਵੇਂਗਾ ਅਤੇ ਤੇਰਾ ਸਰੀਰ ਮਿੱਟੀ ਵਿੱਚ ਮਿਲ ਜਾਵੇਗਾ। ਆਦਮ ਨੇ ਆਪਣੀ ਪਤਨੀ ਨੂੰ ਹੱਵਾ ਨਾਮ ਦਿੱਤਾ, ਜਿਸ ਦਾ ਮਤਲਬ ਜ਼ਿੰਦਗੀ ਦੇਣ ਵਾਲੀ, ਕਿਉਂਕਿ ਉਹ ਸਭ ਲੋਕਾਂ ਦੀ ਮਾਤਾ ਬਣੇਗੀ। ਅਤੇ ਪਰਮੇਸ਼ਰ ਨੇ ਆਦਮ ਅਤੇ ਹੱਵਾ ਨੂੰ ਜਾਨਵਰ ਦੀ ਖੱਲ ਪਹਿਨਾਈ। ਤਦ ਪਰਮੇਸ਼ਰ ਨੇ ਕਿਹਾ, ਹੁਣ ਮਨੁੱਖ ਬੁਰੇ ਅਤੇ ਭਲੇ ਨੂੰ ਜਾਣਨ ਦੁਆਰਾ ਸਾਡੇ ਵਰਗਾ ਬਣ ਗਿਆ ਹੈ। ਜ਼ਰੂਰੀ ਹੈ ਕਿ ਅਨੰਤਤਾ ਅਤੇ ਜੀਵਨ ਦੇ ਦਰੱਖਤ ਦੇ ਫਲ ਲਈ ਉਸ ਨੂੰ ਆਗਿਆ ਨਾ ਦਿੱਤੀ ਜਾਏ। ਇਸ ਲਈ ਪਰਮੇਸ਼ਰ ਨੇ ਆਦਮ ਅਤੇ ਹੱਵਾ ਨੂੰ ਖੂਬਸੂਰਤ ਬਾਗ ਤੋਂ ਦੂਰ ਭੇਜ ਦਿੱਤਾ। ਪਰਮੇਸ਼ਰ ਨੇ ਸ਼ਕਤੀਸ਼ਾਲੀ ਦੂਤਾਂ ਨੂੰ ਬਾਗ ਦੇ ਦਰਵਾਜ਼ੇ ਤੇ ਖੜ੍ਹਾ ਕੀਤਾ ਕਿ ਉਹ ਕਿਸੇ ਨੂੰ ਵੀ ਜ਼ਿੰਦਗੀ ਦੇ ਫਲ ਖਾਣ ਨਾ ਦੇਣ। ਬਾਕੀ ਰਹਿੰਦੀ ਹੋਈ ਸਟੋਰੀ ਆਪਾਂ ਅਗਲੇ ਭਾਗ ਵਿੱਚ ਲੈ ਕੇ ਆਵਾਂਗੇ ਤੇ ਇਹੋ ਜਿਹੀਆਂ ਸਟੋਰੀਆਂ ਵੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।